ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇੱਕ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਾਰੇ ਭਰਾਵਾਂ ਨਾਲ, ਆਪਣੇ ਘਰੋਂ ਹੀ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਤੇ ਆਪਣੀ ਝੋਟੀ ਆਹ ਦੋ ਕੁ ਸਾਲ ਦੀ, ਤੇ ਤਿੰਨ ਕੁ ਦਿਨ ਪਹਿਲਾਂ ਬਾਈ ਜੀ ਇਹ ਖੁੱਲ੍ਹ ਕੇ, ਇਹ ਰਾਤ ਨੂੰ ਇੱਥੇ ਬੰਨ੍ਹੀ ਹੁੰਦੀ ਆ, ਕੁੰਡਾ ਸਾਹਮਣੇ, ਮੀਂਹ ਪਈ ਜਾਂਦਾ, ਤੇ ਖੁੱਲ੍ਹ ਕੇ ਯਾਰ ਦਾਣਾ ਖਾ ਗਈ। ਹੁਣ ਨੇੜੇ ਢੋਲ ਵੀ ਆਪਣੀ ਉਹ ਨੇੜੇ ਹੀ ਰੱਖੇ ਹੋਏ ਆ, ਕਿਉਂਕਿ ਹੁਣ ਅਕਲ ਆ ਗਈ ਥੋੜ੍ਹੀ ਜਿਹੀ, ਇੱਧਰ ਰੱਖਾਂਗੇ ਬਾਰ ਬੂਰ ਲਾ ਕੇ। ਤੇ ਢੋਲ ਫੁੱਲ ਭਰੇ ਸੀ ਸਰ੍ਹੋਂ ਦਾਣੇ ਦੇ, ਤੇ ਇਹ ਰਾਤ ਨੂੰ ਖੁੱਲ੍ਹ ਗਈ ਭਰਾਵੋ ਬਾਰਾਂ ਕੁ ਵਜੇ। ਤੇ ਮੈਨੂੰ ਪਤਾ ਘੱਟ ਤੋਂ ਘੱਟ ਆ ਬੱਠਲ ਕਿੱਡਾ ਪਿਆ, ਇਹ 'ਚ ਥੋੜ੍ਹਾ ਬਹੁਤਾ ਡੋਲਤਾ ਕੁਛ ਤੇ ਕੁਛ ਖਾ ਗਈ। ਤੇ ਰਹਿੰਦੀ ਖੁੰਦੀ ਇੱਥੇ ਬਾਲਟੀ ਪਈ ਸੀ ਪਾਣੀ ਦੀ ਭਰੀ ਆ ਟੂਟੀਆਂ ਕੋਲੇ, ਉੱਤੋਂ ਦੀ ਉਹ ਪੀ ਗਈ। ਆਪਾਂ ਕਹਿ ਦਿੰਦੇ ਹਾਂ ਜੇ ਦਾਣਾ ਖਾ ਗਿਆ ਪਸ਼ੂ ਵੀ ਪਾਣੀ ਨਾ ਦਿਓ, ਤੇ ਇਹ ਪੰਗਾ ਇਹੋ ਜਿਹਾ ਪਿਆ ਭਰਾਵੋ। ਮੁੜ ਕੇ ਰਾਤ ਨੂੰ ਯਾਰਾਂ ਮਿੱਤਰਾਂ ਨੂੰ ਫੋਨ ਲਾਏ, ਵਪਾਰੀਆਂ ਨੂੰ, ਆਪਣੇ ਯੂਟਿਊਬਰ ਭਰਾ ਗਏ ਤੇ ਡਾਕਟਰਾਂ ਨੂੰ ਵੀ ਇੱਕ ਦੋ ਨੇ ਚੱਕ ਲਏ। ਉਹਨਾਂ ਨੇ ਮੈਨੂੰ ਇਹੀ ਰਾਏ ਦਿੱਤੀ ਵੀ ਯਾਰ ਜੇ ਘਰੇ ਮਿੱਠਾ ਸੋਡਾ ਹੈਗਾ ਤਾਂ ਉਹ ਦੇ ਦੇ, ਬਸ ਉਹੀ ਹੱਲ ਹੈ ਇਹਦਾ। ਹੁਣ ਰਾਤ ਨੂੰ ਡਾਕਟਰ ਵੀ ਬਾਈ ਬਾਰਾਂ ਵਜੇ ਕਿਹੜਾ ਆਉਂਦਾ। ਮੁੜ ਕੇ ਭਰਾਵਾ ਮਿੱਠਾ ਸੋਡਾ ਹੈਗਾ ਸੀ ਸਾਡੇ ਘਰੇ, ਤੇ ਉਹ ਤਿੰਨ ਚਾਰ ਚਮਚੇ ਮੈਂ ਧੱਕੇ ਨਾਲ ਇਹਦੇ ਮੂੰਹ 'ਚ ਪਾਇਆ। ਤੇ ਰਾਤ ਨੂੰ ਚਲੋ ਅਸੀਂ ਕਿਹਾ ਵੀ ਜਿਹੜਾ ਸਵੇਰੇ ਦੇਖਾਂਗੇ ਵੀ ਕੀ ਬਣਦਾ। ਮੁੜ ਕੇ ਉਹਨੇ ਬਹੁਤ ਫਾਇਦਾ ਕਰਿਆ ਬਾਈ ਜੀ ਮਿੱਠੇ ਸੋਡੇ ਨੇ, ਵੀ ਰਾਤ ਲੰਘ ਗਈ ਝੋਟੀ ਦੀ। ਤੜਕੇ ਮੈਂ ਡਾਕਟਰ ਸੱਦ ਲਿਆ, ਉਹਨੇ ਤੇਜ਼ਾਬ ਦੇ ਟੀਕੇ ਟੂਕੇ ਲਾਤੇ ਤੇ ਹੁੰਦੀ ਹੁੰਦੀ ਹੌਲੀ ਹੌਲੀ ਵੀ ਸੈੱਟ ਹੋ ਗਈ। ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਉਹਨਾਂ ਭਰਾਵਾਂ ਦਾ ਜਿਹਨੇ ਆਪਾਂ ਨੂੰ ਰਾਏ ਦਿੱਤੀ, ਕਿਉਂਕਿ ਕਈ ਵਾਰੀ ਚੀਜ਼ ਆਪਣੇ ਘਰੇ ਹੁੰਦੀ ਆ, ਬਿਨਾਂ ਨੌਲੇਜ ਤੋਂ ਆਪਾਂ ਨੂੰ ਪਤਾ ਨਹੀਂ ਹੁੰਦਾ। ਜਿਵੇਂ ਕਹਿੰਦੇ ਹੁੰਦੇ ਆ, ਰਸੋਈ 'ਚ ਆਪਣੇ ਗੁਣਾਂ ਵਾਲੀਆਂ ਚੀਜ਼ਾਂ ਹੀ ਹੁੰਦੀਆਂ ਤਕਰੀਬਨ ਬਹੁਤ, ਵੀ ਆਪਾਂ ਨੂੰ ਵਰਤਣ ਦਾ ਨਹੀਂ ਪਤਾ ਹੁੰਦਾ। ਤੇ ਝੋਟੀ ਦੀ ਜਾਨ ਬਚ ਗਈ ਬਾਈ ਜੀ। ਵੀ ਸਾਰੇ ਵੀਰਾਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਮਿੱਠਾ ਸੋਡਾ ਆਪਣੇ ਘਰੇ ਜ਼ਰੂਰ ਹੋਣਾ ਚਾਹੀਦਾ, ਪਸ਼ੂਆਂ ਵਾਲੇ ਘਰੇ। ਊਂ ਵੀ ਖੁਰਾਕ 'ਚ ਪਾਉਣੇ ਆ ਆਪਾਂ, ਸੰਨੀ ਲਾਉਣ ਵੇਲੇ ਪਾ ਦਿਓ, ਕਿਉਂਕਿ ਹਾਜ਼ਮਾ ਸੈੱਟ ਰਹਿੰਦਾ ਪਸ਼ੂ ਦਾ। ਤੇ ਇੱਕ ਜਿਹੜੀ ਤੰਦਰੁਸਤ ਪਸ਼ੂ ਦੀ ਨਿਸ਼ਾਨੀ ਹੈ, ਉਹਦੇ ਨੱਕ 'ਤੇ ਮੁੜਕਾ ਜ਼ਰੂਰ ਚਾਹੀਦਾ, ਪਸ਼ੂ ਗਾਲਾ ਕਰਦਾ ਹੋਣਾ ਚਾਹੀਦਾ। ਤੇ ਫਿਰ ਮੁੜ ਕੇ ਸੈੱਟ ਹੋ ਗਈ ਭਰਾਵੋ ਹੌਲੀ ਹੌਲੀ। ਤੇ ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਸਾਡੇ ਸਾਰੇ ਪਸ਼ੂ ਪਾਲਕ ਵੀਰਾਂ ਕੋਲੇ ਵਗ ਜੇ, ਤਾਂ ਕਿ ਅਸੀਂ ਪਸ਼ੂਆਂ ਦੀ ਚੰਗੀ ਸਾਂਭ ਸੰਭਾਲ ਕਰ ਸਕੀਏ।
ਤੇ ਜਦ ਜਿਹੜੇ ਵੀ ਵੀਰਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਇੱਕੇ ਦਮ ਇਕੱਠਾ ਲਾਉਣ ਤੇ ਚੱਕ ਕੇ ਪੈਸਾ ਵੱਡਾ ਫਾਰਮ ਨਾ ਸ਼ੁਰੂ ਕਰਿਆ ਕਰੋ ਬਾਈ ਬਣ ਕੇ ਵੀ ਨੌਲੇਜ ਜ਼ਰੂਰੀ ਆ। ਪਹਿਲਾਂ ਸਾਲ ਦੋ ਸਾਲ ਪਸ਼ੂ ਸਾਂਭਣ ਜ਼ਰੂਰ ਸਿੱਖੋ, ਫੇਰ ਇਹ ਕੰਮ ਕਰੋ। ਤੇ ਚੰਗੀ ਨਸਲ ਦੇ ਜਿਹੜੇ ਟੀਕੇ ਆ ਉਹ ਭਰਾਓ, ਕਿਉਂਕਿ ਕੱਟੀ ਚਾਲੀ ਪੰਜਾਹ ਹਜ਼ਾਰ ਤੋਂ ਘੱਟ ਚੰਗੀ ਕੱਟੀ ਨਹੀਂ ਆਉਂਦੀ ਕਿ ਹਰੇਕ ਬੰਦਾ ਲੈ ਨਹੀਂ ਸਕਦਾ ਬਾਈ ਜੀ। ਤੇ ਚੰਗੇ ਸੀਮਨ ਵਰਤੋ ਨਸਲ ਬਣਾਉਣ ਲਈ। ਤੇ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ ਆ ਜਿਹੜੇ ਪਹਿਲਾਂ ਵੀ ਵੀਡੀਓ ਆਪਣੀਆਂ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਤੇ ਜੇ ਕਿਸੇ ਭਰਾ ਨੇ ਬਕਾਊ ਮੱਝ, ਝੋਟੀ, ਗਾਂ ਦੀ ਕਿਸੇ ਦੀ ਵੀਡੀਓ ਪਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਜਿਹੜੀ ਵੀਡੀਓ ਇਹ ਅੱਜ ਆਪਾਂ ਛੇ ਦਸ ਦੋ ਹਜ਼ਾਰ ਪੱਚੀ ਨੂੰ ਬਣਾ ਰਹੇ ਹਾਂ, ਸਾਢੇ ਕੁ ਨੌ ਵਜੇ ਦਾ ਟਾਈਮ ਆ ਤੇ ਮੀਂਹ ਵੀ ਪੈ ਰਿਹਾ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।